ਗੁੱਡ ਮਾਰਨਿੰਗ ਅਤੇ ਸਾਰੇ ਫਰੈਂਡਸ ਨੂੰ ਹੈਲੋ। ਅੱਜ ਅਸੀਂ ਕੜੀ ਤਿਆਰ ਕਰਾਂਗੇ, ਜਿਸ ਦਾ ਰਿਫਾਈਂਡ ਪੈ ਚੁੱਕਾ ਹੈ ਔਰ ਪਿਆਜ਼ ਵੀ ਤਿਆਰ ਹੈ, ਜਿਸ ਨੂੰ ਅਸੀਂ ਇਸ ਦੇ ਵਿੱਚ ਗ੍ਰਾਈਂਡ ਕਰਾਂਗੇ। ਸੋ ਪਿਆਜ਼ ਔਰ ਜੋ ਹੈ ਅੱਜ ਕੜੀ ਚਾਵਲ ਬਣਾਉਣ ਦਾ ਪ੍ਰੋਗਰਾਮ ਹੈ। ਸੋ ਪੂਰਾ ਤੁਹਾਨੂੰ ਲਾਈਵ ਵੀਡੀਓ ਦਿਖਾਵਾਂਗੇ ਉਸ ਦਾ। Okay friends. So friends, refined ਜਿਹੜਾ ਹੈ ਬਿਲਕੁਲ ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਸ ਦੇ ਵਿੱਚ ਇਸ ਦੇ ਵਿੱਚ ਅਸੀਂ ਹੁਣ ਜੀਰਾ, ਧਨੀਆ ਤੇ ਕੁਝ ਹੋਰ ਆਈਟਮਾਂ ਪਾਵਾਂਗੇ, ਜਿਸ ਦੇ ਨਾਲ ਕੜੀ ਦਾ ਟੇਸਟ ਜਿਹੜਾ ਹੈ ਡਬਲ ਹੋ ਜਾਏਗਾ। ਪਿਆਜ਼ ਬਿਲਕੁਲ ਰੈਡੀ ਹੈ। ਪਿਆਜ਼ ਨੂੰ ਤਿੰਨ ਵਾਰ ਧੋਤਾ ਜਾਂਦਾ ਹੈ, ਕਿਉਂਕਿ ਸਾਫ਼ ਸੁਥਰੀ ਚੀਜ਼ ਸਾਨੂੰ ਜ਼ਿਆਦਾ ਪਸੰਦ ਹੈ, ਜੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਫ਼ ਸੁਥਰੀ ਚੀਜ਼ ਘਰ ਵਿੱਚ ਤਿਆਰ ਕਰੋ। ਲਓ ਜੀ, ਸੁੱਕੀ ਧਨੀਆ ਹੈ ਇਹ। ਹੁਣ ਇਸ ਤੋਂ ਬਾਅਦ ਜੀਰਾ। ਲਓ ਜੀ, ਆ ਜੀਰਾ ਆ ਗਿਆ। ਹੁਣ ਪਿਆਜ਼ ਆ ਰਿਹਾ ਹੈ। ਸੋ ਫਰੈਂਡਸ, ਬਿਲਕੁਲ ਤੜਕਾ ਤਿਆਰ ਹੋ ਚੁੱਕਾ ਹੈ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਅਲੱਗ ਤਰ੍ਹਾਂ ਦੀ ਅੱਜ ਕੜੀ ਬਣਾ ਰਹੇ ਹਾਂ, ਜਿਸ ਦੇ ਵਿੱਚ ਦੇਖੋ ਸੁੱਕੀ ਧਨੀਆ ਔਰ ਜੀਰਾ ਜੋ ਅਸੀਂ ਬੜੀ ਵੱਡੀ ਮਾਤਰਾ ਦੇ ਵਿੱਚ ਪਾਇਆ ਹੈ ਟੇਸਟ ਅਨੁਸਾਰ। ਸੋ ਬਾਕੀ ਜੋ ਅਸੀਂ ਸਮਾਨ ਗ੍ਰਾਈਂਡ ਕੀਤਾ ਹੈ ਉਹ ਇਹ ਲਸਣ ਹੈ, ਇਹ ਹਰੀ ਮਿਰਚੀ, ਟਮਾਟਰ ਔਰ ਅਦਰਕ, ਇਹਨਾਂ ਸਾਰਿਆਂ ਨੂੰ ਅਸੀਂ ਗ੍ਰਾਈਂਡ ਕਰ ਲਿਆ ਹੈ। ਔਰ ਇਹ ਨਿਊਟਰੀ, ਜੋ ਬਰੀਕ ਨਿਊਟਰੀ ਅਸੀਂ ਵਿੱਚ ਪਾ ਰਹੇ ਹਾਂ ਟੇਸਟ ਟੇਸਟ ਵਧਾਉਣ ਦੇ ਲਈ। ਸੋ ਇਹ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਬਿਲਕੁਲ ਤਿਆਰ ਹੈ।
ਖਾਣਾ
ਉਹ ਯਾਰ ਵਾਹ ਮਾਤਾ ਦੀ ਯਾਰ, ਹਰੇਕ ਹਰੇਕ ਦੇ ਜਵਾਕਾਂ ਦਾ ਲਹੂ ਪੀਂਦਾ ਹੀ, ਸਾਰੇ ਜਵਾਕਾਂ ਦਾ ਲਹੂ ਪੀਂਦਾ ਯਾਰ, ਸਾਰੇ ਜਵਾਕਾਂ ਦਾ ਲਹੂ ਪੀਂਦਾ।
ਖਾਣਾ ਮੈਂ ਚੱਕ ਤੇ ਵਿਖਾਇਆ ਹੈ ਵੀ ਦੇਖ ਲੈ ਤੜਕਾ ਤੇ ਨਾਲ ਖਾਣਾ ਤੈਨੂੰ ਤੜਕਾ ਵਿਖਾਇਆ, ਚੱਕ ਕੇ ਦੇਖ।
ਕੀ ਪਾਇਆ, ਕੀ ਪਾਇਆ? ਸੋ ਫਰੈਂਡਸ, ਸਭ ਤੋਂ ਪਹਿਲਾਂ ਅਸੀਂ ਲਸਣ ਪਾ ਰਹੇ ਹਾਂ, ਇਹ ਦੇਖੋ।
ਲਸਣ
ਖੜ ਜਾ ਹੁਣ, ਇੱਕ ਚੀਜ਼ ਪੈ ਗਈ, ਖੜ ਜਾ ਹੁਣ। ਸੋ ਲਸਣ
ਵੀਡੀਓ ਬਣਾ ਲੈ, ਫਿਰ ਇਹਦੇ ਕੋਲ ਚੱਕ ਪਾ ਲਓ ਦੀ ਕੋਲ ਦੇਸੀ
ਉਹ ਤੂੰ ਪਾਣੀ ਲੈ ਥੋੜਾ ਜਿਹਾ ਜਲੇ।
ਗੋਲ ਦੇ ਪਾਣਾ।
ਸੋ ਲਸਣ ਜਿਹੜਾ ਮਿਕਸ ਹੋ ਰਿਹਾ ਹੈ, ਲਸਣ ਪੂਰੀ ਤਰ੍ਹਾਂ ਪਿਆਜ਼ ਦੇ ਵਿੱਚ ਮਿਕਸ ਹੋ ਰਿਹਾ ਹੈ। ਅਸੀਂ ਜਿਹੜੀ ਇਹ ਕੜੀ ਹੈ ਇਮਲੀ ਨਾਲ ਤਿਆਰ ਕਰਾਂਗੇ। ਇਮਲੀ ਵੀ ਭੇ ਕੇ ਰੱਖ ਦਿੱਤੀ ਗਈ ਹੈ ਪਹਿਲਾਂ ਹੀ। ਸੋ ਕੁਝ ਮਿੰਟਾਂ ਤੱਕ ਇਮਲੀ ਵੀ ਤਿਆਰ ਹੋ ਜਾਏਗੀ। ਸੋ ਹੁਣ ਅਦਰਕ ਪਾਈ ਜਾਏਗੀ।
ਅਦਰਕ ਪੂਰੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਵਿੱਚ। ਹੁਣ ਹਰੀ ਮਿਰਚ ਦੀ ਵਾਰੀ ਹੈ। ਹਰੀ ਮਿਰਚ ਨੂੰ ਮਿਕਸ ਕੀਤਾ ਜਾ ਰਿਹਾ ਹੈ। ਹਰੀ ਮਿਰਚ ਨੂੰ ਮਿਕਸ ਕੀਤਾ ਜਾ ਰਿਹਾ ਹੈ। ਕੜ੍ਹੀ ਬਣਾਉਣ ਤੇ ਮਿਹਨਤ ਬਹੁਤ ਲੱਗਦੀ ਹੈ। ਸੋ ਹੁਣ ਲਾਲ ਟਮਾਟਰ ਆ ਗਿਆ ਹੈ। ਟਮਾਟਰ, ਅਦਰਕ, ਲਸਣ ਔਰ ਹਰੀ ਮਿਰਚ ਜੋ ਇਸ ਵਿੱਚ ਮਿਕਸ ਹੋ ਚੁੱਕੀ ਹੈ। ਦੇਖੋ ਜੀ, ਤੜਕਾ ਬਿਲਕੁਲ ਤਿਆਰ ਹੋ ਰਿਹਾ ਹੈ। ਕਲਰ ਬਹੁਤ ਚੇਂਜ ਹੋ ਚੁੱਕਾ ਹੈ। ਬਹੁਤ ਟੇਸਟੀ ਸਮੈਲ ਆ ਰਹੀ ਹੈ। ਸੋ ਹੁਣ ਮਸਾਲੇ ਜਿਹੜੇ ਨੇ, ਮਸਾਲੇ ਪਾਏ ਜਾਣਗੇ। ਸਾਰੇ ਮਸਾਲੇ ਅਸੀਂ ਐਮ ਡੀ ਐਚ ਦੇ ਚੰਗੇ ਮਸਾਲੇ ਜਿਹੜੇ ਕੋਸਟਲੀ ਨੇ, ਉਹ ਲੈ ਕੇ ਆਈਦਾ, ਜੋ ਬਹੁਤ ਜ਼ਿਆਦਾ ਜਿਨ੍ਹਾਂ ਦੀ ਇੰਡੀਆ ਦੇ ਵਿੱਚ ਮਾਰਕੀਟ ਹੈ। ਐਮ ਡੀ ਐਚ ਦੇ ਮਸਾਲੇ ਸਾਰੇ ਲਾਈਦਾ ਅਸੀਂ। ਇਹ ਮੀਟ ਮਸਾਲਾ ਹੈ, ਜੋ ਕੋਈ ਵੀ ਸਬਜ਼ੀ ਹੁੰਦੀ ਹੈ ਉਸ ਦਾ ਟੇਸਟ ਵਧਾਉਂਦਾ ਹੈ। ਇਸ ਦੇ ਪਾਉਣ ਤੋਂ ਬਾਅਦ ਸਮੈਲ ਆਟੋਮੈਟਿਕਲੀ ਚੇਂਜ ਹੋ ਜਾਂਦੀ ਹੈ।
ਪਰਨਾ ਡਾਕਟਰ ਹੈ। ਅੱਛਾ, ਮੈਂ ਨਾ ਕਰ। ਅੱਛਾ, ਇੱਕ ਮਿੰਟ।
ਇਹ ਮੇਥੀ ਪਾਈ ਜਾ ਰਹੀ ਹੈ।
ਅੱਛਾ, ਕਿਵੇਂ ਦੇ ਰਹੀ ਹੈ? ਕਿਵੇਂ ਲਿਖਾ ਦੇਣਾ?
ਇਸ ਨੇ ਸਬਜ਼ੀ ਨੂੰ ਹੋਰ ਜ਼ਿਆਦਾ ਸਿਰਾ ਬਣਾ ਦੇਣਾ ਹੁੰਦਾ ਹੈ।
ਧਨੀਆ ਪਾਊਡਰ।
ਇਹ ਧਨੀਆ ਪਾਊਡਰ ਪਾਇਆ ਜਾ ਰਿਹਾ ਹੈ।
ਲਾਈਕ ਕਰੋ, ਕਮੈਂਟ ਕਰੋ।
ਸਾਡੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੋ। ਤੁਹਾਨੂੰ ਅਸੀਂ ਕੜੀ, ਚੌਲ, ਮੀਟ, ਚਿਕਨ ਪਕੌੜਾ ਸਾਰਾ ਕੁਝ ਬਣਾਉਣਾ ਸਿਖਾਵਾਂਗੇ। ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਂਡਿਆਂ ਦੀ ਸਬਜ਼ੀ ਤਿਆਰ ਕਰਾਂਗੇ। ਬਿਲਕੁਲ ਟੇਸਟੀ ਤੜਕਾ ਤਿਆਰ ਹੋ ਚੁੱਕਾ ਹੈ। ਹੁਣ ਟੇਸਟ ਅਨੁਸਾਰ ਨਮਕ ਪਾਇਆ ਜਾ ਰਿਹਾ ਹੈ। ਨਮਕ ਵੀ ਅਸੀਂ ਟਾਟਾ ਦਾ ਪਾਈ ਦਾ। ਪਾ ਦਈਏ ਇਮਲੀ, ਹਾਂ, ਇਮਲੀ ਪਾ ਦਈਏ। ਇਮਲੀ ਵੀ ਬਿਲਕੁਲ ਤਿਆਰ ਹੈ, ਜੋ ਬਸ ਦੋ ਮਿੰਟ ਦੇ ਵਿੱਚ ਹੀ ਪਾਈ ਜਾਏਗੀ ਇਮਲੀ।
ਥੋੜੀ ਜਿਹੀ ਪਾਈਏ।
ਨਹੀਂ ਜਾਣਾ।
ਆਹੀ ਪਈ ਆ, ਛਾਨੀ ਪਈ, ਫੜ ਲੈ, ਆ ਫੜ,
ਮਿੱਤਰ।
ਧੋਤੀ ਵੀ ਤੂੰ ਬਸ ਲਾ ਇੱਥੇ। ਦੇਖੋ ਜੀ, ਇਹਨੂੰ ਕੀ ਬੋਲਦੇ ਨੇ? ਇਹਨੂੰ ਕੀ ਬੋਲਦੇ ਨੇ?
ਚਾਰ।
ਇਹ ਚਾਂਪ ਹੈ। ਇਹਦੇ ਉੱਪਰ ਹੁਣ ਇਸ ਦੇ ਉੱਪਰ ਹੁਣ ਇਮਲੀ ਪਾਈ ਜਾਏਗੀ ਔਰ ਜਿਹੜੀਆਂ ਉਹਦੇ ਵਿੱਚ ਗਿਟਕਾਂ ਹੁੰਦੀਆਂ ਨੇ, ਉਹ ਅੰਦਰ ਨਹੀਂ ਜਾਣਗੀਆਂ, ਸਿਰਫ ਖਟਿਆਸ ਹੀ ਜਾਏਗੀ।
ਨਵੀਂ ਤੋਂ ਨਵੀਂ ਡਿਸ਼ ਬਣਾਉਣ ਦੇ ਲਈ, ਸਿੱਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੋ। ਤੁਹਾਨੂੰ ਅਸੀਂ ਪ੍ਰਤੀ ਦਿਨ ਨਵੀਂ ਤੋਂ ਨਵੀਂ ਵੀਡੀਓ ਦੇ ਰਹੇ ਹਾਂ। ਲਓ ਜੀ, ਇਮਲੀ ਆ ਗਈ, ਦੇਖੋ।
ਇਹ ਤੁਹਾਨੂੰ ਪਤਾ ਹੈ ਤਾਂ ਹੁੰਦਾ ਸੀ। ਮੈਂ ਇਹ ਪੁੱਠੇ ਬੜੇ ਚੱਲੂਗਾ ਨਾ ਤਾਂ
ਨਹੀਂ ਆ ਛੱਡੀ ਦਾ ਤਾਂ ਹੈ।
ਮੈਂ ਤਾਂ ਸਕਦਾ ਹੀ ਤੇਰੀ ਤਿਆਰ ਨਹੀਂ ਤਾਂ
ਉਹ ਟਾਂਗੀ ਲਾ ਗਈ।
ਜਾਲੀ ਪਾੜ,
ਤੇ ਛੱਡ ਦੋ ਦਾ
ਜਾਲੀ ਪਾੜ, ਜਾਲੀ ਪਾੜ ਕੇ।
ਉਹ ਤੇ ਤੇ ਉਹ ਨਹੀਂ ਜਿਹੜਾ ਤੂੰ ਕਰ।
ਸੋ ਇਮਲੀ ਵੀ ਪੈ ਚੁੱਕੀ ਹੈ। ਹੁਣ ਇਸ ਤੋਂ ਬਾਅਦ ਥੋੜ੍ਹੀ ਦੇਰ ਤੱਕ ਅਸੀਂ ਵੇਸਣ ਮਿਕਸ ਕਰਕੇ ਪਾਵਾਂਗੇ, ਉਸ ਦਾ ਵੀ ਵੀਡੀਓ ਤੁਰੰਤ ਤੁਹਾਡੇ ਤੱਕ ਭੇਜ ਦਿੱਤਾ ਜਾਵੇਗਾ। ਸੋ ਸਾਡੇ ਚੈਨਲ ਨਾਲ ਜੁੜੋ। ਅਜੇ ਕੜੀ ਪੂਰੀ ਤਿਆਰ ਨਹੀਂ ਹੋਈ, ਇਮਲੀ ਤੋਂ ਬਾਅਦ ਵੇਸਣ ਪਾਇਆ ਜਾਏਗਾ। ਕੜੀ ਬਿਲਕੁਲ ਤਿਆਰ ਹੈ। ਹੁਣ ਅਸੀਂ ਨਿਊਟਰੀ ਪਾ ਰਹੇ ਹਾਂ, ਜੋ ਕੜੀ ਨੂੰ ਜ਼ਿਆਦਾ ਸੰਘਣਾ ਕਰੇਗੀ ਔਰ ਇਸ ਦਾ ਟੇਸਟ ਜਿਹੜਾ ਹੈ ਉਹ ਡਬਲ ਕਰੇਗੀ। ਨਿਊਟਰੀ ਵਾਲੀ ਕੜੀ ਬਿਲਕੁਲ ਤਿਆਰ ਹੋ ਰਹੀ ਹੈ।
ਕਰ ਚੱਲ ਚੱਲ ਚੱਲ। ਸੋ ਫਰੈਂਡਸ, ਹੁਣ ਵੇਸਣ ਪਾਇਆ ਗਿਆ ਹੈ, ਜਿਸ ਨੂੰ ਘੋਲ ਕੇ ਪਾਇਆ ਗਿਆ ਹੈ, ਔਰ ਕੜੀ ਹੁਣ ਬਿਲਕੁਲ ਹੀ ਚੰਦ ਮਿੰਟਾਂ ਦੇ ਵਿੱਚ ਤਿਆਰ ਹੋ ਜਾਏਗੀ, ਜੋ ਇਸ ਦਾ ਕਲਰ ਚੇਂਜ ਹੋ ਰਿਹਾ ਹੈ। ਨਿਊਟਰੀ ਉੱਪਰ ਬਹੁਤ ਸਾਫ਼ ਤਰੀਕੇ ਨਾਲ ਨਜ਼ਰ ਆ ਰਹੀ ਹੈ। ਬਹੁਤ ਵਧੀਆ ਸਮੈਲ ਆ ਰਹੀ ਹੈ ਨਿਊਟਰੀ ਦੀ ਔਰ ਕੜੀ ਦੀ।
ਛੋਟੀ ਮੋਟੀ ਸੀ, ਮੋਟੀ ਸੀ ਨਾ।
ਐਮ ਡੀ ਐਚ ਦੀ ਨਿਊਟਰੀ ਪਾਈ ਗਈ ਹੈ, ਜੋ ਜਿਸ ਦੀ ਬਹੁਤ ਜ਼ਿਆਦਾ ਮਾਰਕੀਟ ਹੈ ਬਾਬੇ ਦੀ। ਸੋ ਫਰੈਂਡਸ, ਕਾਫੀ ਜ਼ਿਆਦਾ ਮਿਹਨਤ ਤੋਂ ਬਾਅਦ ਹੁਣ ਕੜੀ ਤਿਆਰ ਹੋ ਗਈ ਹੈ। ਦੇਖੋ, ਕਲਰ ਵੀ ਬਹੁਤ ਵਧੀਆ ਆ ਗਿਆ ਹੈ ਔਰ ਜੀਰਾ, ਧਨੀਆ ਸਭ ਉੱਪਰ ਦਿਖਾਈ ਦੇ ਰਿਹਾ ਹੈ। ਬਹੁਤ ਵਧੀਆ ਸਮੈਲ ਆ ਰਹੀ ਹੈ। ਹੁਣ ਅਸੀਂ ਇਸ ਤੋਂ ਬਾਅਦ ਚੌਲ ਤਿਆਰ ਕਰਾਂਗੇ
ਕਹਿ ਬਾਬੇ ਤੇ
ਔਰ ਉਸ ਤੋਂ ਬਾਅਦ ਇਹਨਾਂ ਨੂੰ ਸਰਵ ਕੀਤਾ ਜਾਏਗਾ।
ਲੱਡੂ ਰੰਗ ਹੋਰ ਪਾਇਆ, ਰੰਗ ਹੋਰ ਇਹ ਰੰਗ ਕੋਈ ਜਾ ਆਖਣਾ ਨੂੰ ਰਾਤ।